ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਕਰੇਟਾ ਗੱਡੀ ਲੈ ਕੇ ਆਏ ਹਾਂ। ਜੇ ਮਾਡਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਦੋ ਹਜ਼ਾਰ ਸੋਲਾਂ ਮਾਡਲ ਹੈ। ਮਿੱਤਰੋ, ਗੱਡੀ ਤੁਸੀਂ ਦੇਖ ਸਕਦੇ ਹੋ, ਵਿੱਚੋਂ ਬਾਹਰੋਂ ਪੂਰੀ ਸਾਫ਼ ਪਈ ਹੈ, ਸਾਰੀ ਓਰੀਜਨਲ ਗੱਡੀ ਹੈ, ਕੋਕਾ ਪੀਸ ਹੈ। ਚੱਲੀ ਵੀ ਮਿੱਤਰੋ ਬਹੁਤ ਘੱਟ ਹੈ, ਪੰਜਾਬ ਨੰਬਰ ਹੈ। ਟਾਇਰ ਟੂਰ ਵੀ ਚੰਗੇ ਪਏ ਆ, ਅੱਸੀ ਪਚਾਸੀ ਪੈਸੇ ਟਾਇਰ ਪਏ ਆ। ਵਿੱਚੋਂ ਸੀਟ ਕਵਰ ਦੇਖ ਸਕਦੇ ਹੋ, ਪੂਰੇ ਨਵੇਂ ਪਏ ਆ ਤੇ ਪੂਰੀ ਸ਼ੌਂਕ ਨਾਲ ਰੱਖੀ ਵੀ ਹੈ ਬਾਈ ਉਹਨਾਂ ਦੀ ਗੱਡੀ। ਤੇ ਬਾਈ ਉਹਨਾਂ ਦਾ ਰੇਟ ਵੀ ਪੂਰਾ ਵਾਜਬ ਹੈ। ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਸਕਰੀਨ ਤੇ ਨੰਬਰ ਦੇ ਦਿਆਂਗੇ ਆਪਾਂ, ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਐਡ ਪਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਫ੍ਰੀ ਐਡ ਲਾਉਂਦੇ ਆ ਆਪਣੀ। ਆਪਣਾ ਨੰਬਰ ਹੈਗਾ ਸਤਾਸੀ ਦੋ ਸੌ ਅੱਸੀ ਇਕਾਨਵੇਂ ਅੱਠ ਸੱਤਰ, ਕਰ ਲਓ ਸੰਪਰਕ ਦੋਸਤੋ, ਧੰਨਵਾਦ।